ਕਿ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਦਰਸ਼ਨੀ ਡਿਉਢੀ ਦੇ ਬਾਹਰ ਜ਼ੈਡ ਸਿਕਿਉਰਿਟੀ ਦੇ ਨਾਲ ਹਮਲਾ ਹੋ ਸਕਦਾ, ਜੇਕਰ ਇਸੇ ਸਰਕਾਰ ਦੇ ਦਰਮਿਆਨ ਸਿੱਧੂ ਮੂਸੇਵਾਲੇ ਨੂੰ ਸ਼ਰੇਆਮ ਗੋਲੀਆਂ ਲੱਗ ਸਕਦੀਆਂ ਔਰ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਬਦ ਤੋਂ ਬਦਤਰ ਹੈ ਕਿ ਕੋਈ ਧੀ ਭੈਣ ਕੋਈ ਸੋਨੇ ਦੀ ਚੀਜ਼ ਪਾ ਕੇ ਜਾਂ ਕੋਈ ਬੰਦਾ ਆਪਣਾ ਫੋਨ ਲੈ ਕੇ ਜਾ ਰਿਹਾ ਸੇਫ ਨਹੀਂ ਆ, ਤੇ ਇਹ ਚਿੰਤਾ ਦਾ ਵਿਸ਼ਾ ਔਰ ਇਹ ਆਮ ਆਦਮੀ ਪਾਰਟੀ ਦੀ ਸਿੱਧੇ ਤੌਰ ਤੇ ਨਲਾਇਕੀ ਹੈ। ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਕਾਰਪੋਰੇਸ਼ਨਾਂ ਭੰਗ ਹੋਈਆਂ, ਉਸ ਤੋਂ ਬਾਅਦ ਜਿਹੜੀ ਵਾਰਡ ਆ ਉਹਨੂੰ ਲਵਾਰਸ ਛੱਡ ਦਿੱਤਾ ਗਿਆ ਔਰ ਕੋਈ ਸਾਰ ਨਹੀਂ ਲਈ ਗਈ, ਕੂੜੇ ਦੀ ਲਿਫਟਿੰਗ ਨਹੀਂ ਹੋਈ, ਸੀਵਰੇਜ ਦੋ ਤਿੰਨ ਸਾਲ ਤੋਂ ਬੰਦ ਚੱਲ ਰਿਹਾ। ਤੁਸੀਂ ਢਾਈ ਸਾਲ ਦਾ ਜ਼ਿਕਰ ਕੀਤਾ, ਇਹ ਸਿੱਧੇ ਦਾ ਸਿੱਧਾ ਲੋਕਤੰਤਰ ਦਾ ਘਾਣ ਕਿਹਾ ਜਾ ਸਕਦਾ। ਪਰ ਪੰਜਾਬ ਸਰਕਾਰ ਨੂੰ ਇਹ ਲੱਗਦਾ ਸੀ ਕਿ ਜੇਕਰ ਮੈਂ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਚੁਣਾਵ ਕਰਵਾਏ ਤੇ ਸਿੱਧੇ ਤੌਰ ਤੇ ਮੇਰੇ ਜਿਹੜੇ ਕਾਰਪੋਰੇਸ਼ਨ ਦੇ ਬੰਦੇ ਆ, ਉਹ ਜਿਸ ਤਰ੍ਹਾਂ ਦਿੱਲੀ 'ਚ ਕਾਰਪੋਰੇਸ਼ਨ ਨਹੀਂ ਸੀ ਬਣਾ ਸਕੀ, ਉਸੇ ਤਰੀਕੇ ਨਾਲ ਉਹਨੂੰ ਇਹ ਲੱਗਦਾ ਹੈ ਕਿ ਪੰਜਾਬ 'ਚ ਉਹਦੀਆਂ ਕਾਰਪੋਰੇਸ਼ਨਾਂ ਨਹੀਂ ਬਣਨੀਆਂ।
ਬੀਜੇਪੀ ਨੂੰ ਵੀ ਤੁਸੀਂ ਜੁਆਇਨ ਕੀਤਾ, ਬਟ ਕੀ ਕਾਰਨ ਰਿਹਾ ਕਿ ਪਾਰਟੀ ਵੱਲੋਂ ਤੁਹਾਨੂੰ ਟਿਕਟ ਨਾ ਮਿਲੀ ਔਰ ਤੁਹਾਨੂੰ ਆਜ਼ਾਦ ਲੜਨਾ ਪਿਆ?
ਵੇਖੋ ਕਿ ਮੈਂ ਇੱਕ ਗੱਲ ਜਾਣਦਾ ਕਿ ਪਾਰਟੀ ਸਰਵੇ ਕੀਤੇ ਬਿਨਾ ਜੇਕਰ ਪੈਰਾਸ਼ੂਟ ਨਾਲ ਅਗਰ ਕੈਂਡੀਡੇਟ ਲੈ ਕੇ ਆਉਂਦੀ ਆ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times ਤੇ ਮੈਂ ਹਾਂ ਤੁਹਾਡਾ ਆਪਣਾ ਮੁਕੇਸ਼ ਬਾਵਾ। ਅਸੀਂ ਅੱਜ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ, ਨਿਕਾਇ ਜਿਹੜੇ ਚੁਣਾਵ ਉਹਨਾਂ ਦਾ ਬਿਗੁਲ ਜਿਹੜਾ ਵੱਜ ਚੁੱਕਾ ਹੈ ਔਰ ਹਰ ਜਿਹੜਾ ਉਮੀਦਵਾਰ ਹੈ, ਹਰ ਕੈਂਡੀਡੇਟ ਜੋ ਚੁਣਾਵ ਲੜਨਾ ਚਾਹੁੰਦੇ ਨੇ, ਜੋ ਉਹ ਇਸ ਵੇਲੇ ਆਪਣੀ ਫਾਈਲਾਂ ਨੂੰ ਕੰਪਲੀਟ ਕਰਕੇ ਉਹਨਾਂ ਨੂੰ ਸਬਮਿਟ ਕਰਵਾਉਣ ਦੇ ਵਿੱਚ ਮਸਰੂਫ ਨੇ, ਬਿਜ਼ੀ ਨੇ। ਬਟ ਸਾਡੇ ਨਾਲ ਇਸ ਟਾਈਮ ਗੱਲ ਕਰਨ ਲਈ ਮੌਜੂਦ ਨੇ ਮਾਸਟਰ ਜਸਵੰਤ ਸਿੰਘ, ਜੋ ਇੱਕ ਸਮਾਜ ਸੇਵੀ ਵੀ ਰਹੇ ਨੇ ਔਰ ਕਾਫੀ ਸਮਾਜ ਸੇਵਾ ਦੇ ਹਿੱਤ, ਲੋਕ ਹਿੱਤ ਦੇ ਕਾਰਜ ਜਿਹੜੇ ਨੇ ਉਹ ਕਰਦੇ ਰਹੇ ਨੇ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਕਿਹੜੀ ਕਿਹੜੀ ਮੁਸ਼ਕਿਲਾਂ ਦਾ ਵਰ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ, ਕਿਉਂਕਿ ਸਰ ਜਿਹੜੀ ਅਗਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਵੱਲੋਂ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਬਹੁਤ ਹੀ ਘੱਟ ਸਮੇਂ ਜਿਹੜਾ ਉਹ ਦਿੱਤਾ ਗਿਆ ਵਾ ਲੋਕਾਂ ਨੂੰ ਆਪਣੀ ਫਾਈਲ ਸਬਮਿਟ ਕਰਵਾਉਣ ਦੇ ਲਈ। ਜੋ ਉਮੀਦਵਾਰ ਨੇ ਉਹ ਆਪਣੀ ਫਾਈਲ ਸਬਮਿਟ ਕਰਵਾਉਣ ਲਈ ਉਹਨਾਂ ਨੂੰ ਸਿਰਫ ਦੋ ਤੋਂ ਤਿੰਨ ਦਿਨ ਹੀ ਜਿਹੜੇ ਉਹ ਮਿਲੇ ਨੇ ਤੇ ਕਿੰਨੀ ਕੁ ਮੁਸ਼ਕਿਲ ਹੈ, ਕਿੰਨੀ ਕਿਹੜੀ ਗੱਲ ਜਿਹੜੀਆਂ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀਆਂ ਨੇ, ਉਸ ਬਾਰੇ ਜਾਣਕਾਰੀ ਲਵਾਂਗੇ। ਔਰ ਸਭ ਤੋਂ ਪਹਿਲੇ ਗੱਲ ਕਰਾਂਗੇ ਮਾਸਟਰ ਜੀ ਨਾਲ, ਮਾਸਟਰ ਜਸਵੰਤ ਉਹਨਾਂ ਨਾਲ, ਕਿ ਰਾਜਨੀਤੀ ਦਾ ਸਫ਼ਰ ਜਿਹੜਾ ਉਹਨਾਂ ਦਾ ਕਿਵੇਂ ਸ਼ੁਰੂ ਹੋਇਆ, ਕਿਹੜੇ ਤੋਂ ਇਨਕਰੇਜ ਹੋਏ ਹੋ ਜੀ। ਮਾਸਟਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Punjab Bharat Times ਦੇ ਵਿੱਚ।
ਸਭ ਤੋਂ ਪਹਿਲਾਂ Punjab Bharat Times ਦੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ ਔਰ ਉਹਨਾਂ ਦੇ ਚਰਨਾਂ 'ਚ ਸੀਸ ਰੱਖ ਕੇ ਇਹ ਜਿਹੜਾ ਸਮਾਜ ਸੇਵਕ ਮਾਸਟਰ ਜਸਵੰਤ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ ਮੈਨੂੰ ਦੇਖ ਰਹੇ ਆ ਔਰ ਨਾਲ ਦੇ ਨਾਲ ਤੁਹਾਡਾ ਵੀ ਬਹੁਤ ਧੰਨਵਾਦੀ ਆ।
ਮਾਸਟਰ ਜਸਵੰਤ ਜੀ, ਚੁਣਾਵ ਬਿਗੁਲ ਜਿਹੜਾ ਉਹ ਵੱਜ ਚੁੱਕਾ ਹੈ, ਇੱਕ ਆਲਰੇਡੀ ਲੇਟ ਆ, ਕਾਫੀ ਲੇਟ ਹੈ ਚੁਣਾਵ ਜਿਹੜੇ ਹੋ ਰਹੇ ਨੇ, ਢਾਈ ਸਾਲ ਲੇਟ ਹੈ। ਕਿਹੜੀ ਕਿਹੜੀ ਮੁਸ਼ਕਲਾਂ ਦਾ ਜਿਹੜਾ ਤੁਹਾਨੂੰ ਫਿਲਹਾਲ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਮੇਂ ਬਹੁਤ ਘੱਟ ਦਿੱਤਾ ਗਿਆ, ਚੁਣਾਵ ਕਮਿਸ਼ਨ ਵੱਲੋਂ ਸਮੇਂ ਵੀ ਬਹੁਤ ਘੱਟ ਦਿੱਤਾ ਗਿਆ। ਕਿਹੜੀ ਕਿਹੜੀ ਤੁਸੀਂ ਆਪਣੀ ਫਾਈਲ ਤਿਆਰ ਕੀਤੀ ਹੈ, ਕਿਹੜੀ ਕਿਹੜੀ ਮੁਸ਼ਕਲਾਂ ਆਈਆਂ ਉਹਦੇ ਵਿੱਚ?
ਵੇਖੋ ਜੀ, ਪਹਿਲੀ ਤੇ ਗੱਲ ਹੈ ਕਿ ਜਿਹੜਾ ਤੁਸੀਂ ਢਾਈ ਸਾਲ ਦਾ ਜ਼ਿਕਰ ਕੀਤਾ, ਇਹ ਸਿੱਧੇ ਦਾ ਸਿੱਧਾ ਲੋਕਤੰਤਰ ਦਾ ਘਾਣ ਕਿਹਾ ਜਾ ਸਕਦਾ, ਕਿਉਂਕਿ ਇੰਡੀਅਨ ਕਨਸਟੀਟਿਊਸ਼ਨ ਜਿਹੜਾ ਸਾਡਾ ਸੰਵਿਧਾਨ ਹੈ, ਉਹ ਕਹਿੰਦਾ ਕਿ ਹਰ ਪੰਜ ਸਾਲ ਬਾਅਦ ਜਿਹੜਾ ਆ ਉਹ ਚੁਣਾਵ ਹੋਣਾ ਜ਼ਰੂਰੀ ਆ। ਪਰ ਪੰਜਾਬ ਸਰਕਾਰ ਨੂੰ ਇਹ ਲੱਗਦਾ ਸੀ ਕਿ ਜੇਕਰ ਮੈਂ ਇਹ ਮਿਊਨਸੀਪਲ ਕਾਰਪੋਰੇਸ਼ਨ ਦੇ ਚੁਣਾਵ ਕਰਵਾਏ ਤੇ ਸਿੱਧੇ ਤੌਰ ਤੇ ਮੇਰੇ ਜਿਹੜੇ ਕਾਰਪੋਰੇਸ਼ਨ ਦੇ ਬੰਦੇ ਆ, ਉਹ ਜਿਸ ਤਰ੍ਹਾਂ ਦਿੱਲੀ 'ਚ ਕਾਰਪੋਰੇਸ਼ਨ ਨਹੀਂ ਸੀ ਬਣਾ ਸਕੀ, ਉਸੇ ਤਰੀਕੇ ਨਾਲ ਉਹਨੂੰ ਇਹ ਲੱਗਦਾ ਹੈ ਕਿ ਪੰਜਾਬ 'ਚ ਉਹਦੀਆਂ ਕਾਰਪੋਰੇਸ਼ਨਾਂ ਨਹੀਂ ਬਣਨੀਆਂ। ਇਸ ਕਰਕੇ ਉਹਨੇ ਜਿੰਨਾ ਵੀ ਦੇਰੀ ਕੀਤੀ ਜਾ ਸਕਦੀ ਸੀ, ਦੋ ਢਾਈ ਸਾਲ ਜਿਹੜਾ ਤੁਸੀਂ ਜ਼ਿਕਰ ਕੀਤਾ, ਉਹਨੇ ਉਹਨੂੰ ਦੇਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੈਂ ਧੰਨਵਾਦੀ ਹਾਂ ਸਾਡੇ ਹਾਈ ਕੋਰਟ ਔਰ ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਸਖਤ ਫੈਸਲਾ ਦਿੱਤਾ, ਪੰਜਾਬ ਸਰਕਾਰ ਨੂੰ ਇਹ ਹੁਕਮ ਜਾਰੀ ਕੀਤੇ ਕਿ ਅੱਠ ਹਫ਼ਤਿਆਂ ਦੇ ਅੰਦਰ ਚੁਣਾਵ ਕਰਾ ਕੇ ਉਹਦੇ ਨਤੀਜੇ ਔਰ ਉਹਦਾ ਜੋ ਰਿਜ਼ਲਟ ਹੈ ਉਹ ਮੇਰੇ ਟੇਬਲ ਤੇ ਰੱਖਿਆ ਜਾਵੇ। ਇਹ ਡੰਡਾ ਜਿਹੜਾ ਆ ਮਾਨਯੋਗ ਸੁਪਰੀਮ ਕੋਰਟ ਨੇ ਇਹ ਪੰਜਾਬ ਸਰਕਾਰ ਦੇ ਉੱਪਰ ਚਾੜਿਆ ਤੇ ਫਿਰ ਜਾ ਕੇ ਨਿਕਾਏ ਚੁਣਾਵ ਜਿਹੜੇ ਆ ਇਹ ਹੋਣ ਜਾ ਰਹੇ ਆ ਔਰ ਜਿਹੜਾ ਲੋਕਤੰਤਰ ਦੀ ਸਿੱਧੇ ਤੌਰ ਤੇ ਜਿੱਤ ਆ। ਔਰ ਜਿਹੜੀਆਂ ਤੁਸੀਂ ਮੁਸ਼ਕਲਾਂ ਦੀ ਗੱਲ ਕਰ ਰਹੇ ਹੋ, ਇਹ ਚੁਣਾਵ ਆਯੋਗ ਨੇ ਜੋ ਵੀ ਫੈਸਲੇ ਲਏ ਨੇ ਉਹ ਸਿੱਧੇ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਆ, ਕਿਉਂਕਿ ਦੋ ਜਾਂ ਤਿੰਨ ਦਿਨ ਦੇ ਵਿੱਚ ਹਰ ਵਾਰਡ ਤੋਂ ਦਸ ਦਸ ਪੰਦਰਾਂ ਪੰਦਰਾਂ ਕੈਂਡੀਡੇਟ ਜਿਹੜੇ ਅਪਲਾਈ ਕਰ ਰਹੇ ਆ ਔਰ ਕਚਹਿਰੀਆਂ ਦੇ ਵਿੱਚ ਬਹੁਤ ਜ਼ਿਆਦਾ ਭੀੜ ਭੜੱਕਾ ਹੋ ਚੁੱਕਾ, ਅਫਸਰਾਂ ਵਾਸਤੇ ਵੀ ਮੁਸ਼ਕਲ ਹੋ ਰਹੀ ਹੈ, ਐਨਓਸੀਆਂ ਜਾਰੀ ਕਰਨ ਲਈ ਕਾਰਪੋਰੇਸ਼ਨ ਖੁਦ ਪਰੇਸ਼ਾਨ ਹੈ ਔਰ ਉਸ ਤੋਂ ਇਲਾਵਾ ਹਰ ਡਿਪਾਰਟਮੈਂਟ ਨੂੰ ਇਹਦੇ ਵਿੱਚ ਮੁਸ਼ਕਲ ਆ ਰਹੀ ਆ। ਉਹਦੇ ਨਾਲ ਨਾਲ ਜਿਹੜੇ ਲੋਕ ਚਾਹਵਾਨ ਹੈ ਇਲੈਕਸ਼ਨ ਲੜਨ ਦੇ ਜਿਹੜੇ, ਉਹ ਵੀ ਖਾਸੇ ਪਰੇਸ਼ਾਨ ਆ।
ਮਾਸਟਰ ਜੀ, ਆਲਰੇਡੀ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਕਾਫੀ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਵਾ, ਅਗਰ ਕੈਂਡੀਡੇਟ ਨੂੰ ਜੋ ਉਮੀਦਵਾਰ ਨੇ ਜਿਨ੍ਹਾਂ ਜਿਨ੍ਹਾਂ ਨੇ ਚੁਣਾਵ ਲੜਨੇ ਨੇ ਉਹਨਾਂ ਦੀ ਅਗਰ ਗੱਲ ਕੀਤੀ ਜਾਵੇ, ਪਾਰਟੀਆਂ ਵੱਲੋਂ ਹਜੇ ਤੱਕ ਤਾਂ ਪ੍ਰੋਪਰ ਲਿਸਟ ਵੀ ਜਿਹੜੀਆਂ ਨੇ ਉਹ ਜਾਰੀ ਨਹੀਂ ਕੀਤੀਆਂ ਗਈਆਂ। ਹਰ ਪਚਾਸੀ ਵਾਰਡ ਨੇ, ਪਚਾਸੀ ਵਾਰਡਾਂ ਦੇ ਵਿੱਚ ਅਗਰ ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਵੱਲੋਂ ਵੀ ਅਜੇ ਆਪਣੇ ਪੂਰੇ ਉਮੀਦਵਾਰ ਜਿਹੜੇ ਨੇ ਉਹ ਐਲਾਨੇ ਨਹੀਂ ਗਏ। ਸਿਰਫ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਆਪਣੀ ਲਿਸਟ ਜਿਹੜੀ ਉਹ ਪੂਰੀ ਪਚਾਸੀ ਦੇ ਪਚਾਸੀ ਉਮੀਦਵਾਰ ਜਿਹੜੇ ਨੇ ਉਹ ਉਹਨਾਂ ਵੱਲੋਂ ਐਲਾਨ ਦਿੱਤੇ ਗਏ। ਭਾਜਪਾ ਦੀ ਅਗਰ ਗੱਲ ਕਰੀਏ, ਭਾਜਪਾ ਵੱਲੋਂ ਵੀ ਅੱਜ ਜਿਹੜੀ ਉਹ ਫਾਈਨਲ ਆਪਣੀ ਕੰਪਲੀਟ ਲਿਸਟ ਜਿਹੜੀ ਉਹ ਜਾਰੀ ਕੀਤੀ ਹੈ। ਅਕਾਲੀ ਦਲ ਵੀ ਇਸ ਵਾਰ ਕਿਤੇ ਕਿਤੇ ਨਜ਼ਰ ਆ ਰਿਹਾ, ਅਕਾਲੀ ਦਲ ਵੀ ਨਜ਼ਰ ਨਹੀਂ ਆ ਰਿਹਾ। ਤੇ ਚਾਰ ਕੋਣੀ ਮੁਕਾਬਲਾ ਹੈ, ਕਿੰਨੀ ਫਾਈਟ ਰਹੇਗੀ? ਔਰ ਤੁਸੀਂ ਤੋਂ ਆਮ ਆਦਮੀ ਪਾਰਟੀ ਤੋਂ ਜਿਹੜਾ ਤੁਸੀਂ ਪਹਿਲੇ ਰਹੇ ਹੋ, ਪਹਿਲੇ ਸਭ ਤੋਂ ਪਹਿਲੇ ਕਾਂਗਰਸ 'ਚ ਰਹੇ ਹੋ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਵੀ ਤੁਸੀਂ ਸਮਾਂ ਬਤੀਤ ਕੀਤਾ, ਫਿਰ ਉਸ ਤੋਂ ਬਾਅਦ ਤੁਸੀਂ ਅਜੇ ਬੀਜੇਪੀ ਨੂੰ ਵੀ ਤੁਸੀਂ ਜੁਆਇਨ ਕੀਤਾ, ਬਟ ਕੀ ਕਾਰਨ ਰਿਹਾ ਕਿ ਪਾਰਟੀ ਵੱਲੋਂ ਤੁਹਾਨੂੰ ਟਿਕਟ ਨਾ ਮਿਲੀ ਔਰ ਤੁਹਾਨੂੰ ਆਜ਼ਾਦ ਲੜਨਾ ਪਿਆ?
ਵੇਖੋ ਕਿ ਮੈਂ ਇੱਕ ਗੱਲ ਜਾਣਦਾ ਕਿ ਪਾਰਟੀ ਸਰਵੇ ਕੀਤੇ ਬਿਨਾਂ ਜੇਕਰ ਪੈਰਾਸ਼ੂਟ ਨਾਲ ਅਗਰ ਕੈਂਡੀਡੇਟ ਲੈ ਕੇ ਆਉਂਦੀ ਆ, ਉਹ ਇਹ ਵੀ ਨਹੀਂ ਸੋਚਦੀ ਕਿ ਮੈਂ ਵਾਰਡ ਦੇ ਬੰਦੇ ਨੂੰ ਹੀ ਵਾਰਡ ਤੋਂ ਲੜਾਵਾਂ। ਕੋਈ ਬੰਦਾ ਕਿਤੋਂ ਉਠਾ ਕੇ ਕਿਤੋਂ ਦੇ ਦਿੱਤਾ, ਔਰ ਜਿਹੜੇ ਵਾਰਡ ਦੇ ਵਾਸੀ ਨੇ ਉਹਨੂੰ ਜੇਕਰ ਉਹਨੇ ਮੋਹਰ ਲਵਾਉਣੀ ਹੋਵੇ ਤੇ ਕੀ ਉਹ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਜਾਣ ਦੀ ਕੈਪੇਬਿਲਿਟੀ ਇੱਕ ਸੱਤਰ ਸਾਲ ਦੀ ਬਜ਼ੁਰਗ ਬੀਬੀ ਦੀ ਜਾਂ ਬੰਦੇ ਦੀ ਹੋਏਗੀ, ਜੇਕਰ ਉਹਨੇ ਆਪਣੀ ਪੈਨਸ਼ਨ ਲਗਵਾਉਣੀ ਹੋਏਗੀ? ਤਾਂ ਇਹ ਜਿਹੜੀਆਂ ਗੱਲਾਂ ਆ, ਪਾਰਟੀਆਂ ਇਸ ਗੱਲ ਨੂੰ ਧਿਆਨ 'ਚ ਨਹੀਂ ਰੱਖਦੀਆਂ ਔਰ ਉਹਦੀ ਵਜ੍ਹਾ ਕਰਕੇ ਜਿਹੜਾ ਆ ਲੋਕਾਂ ਨੂੰ ਆਜ਼ਾਦ ਜਿਹੜੀ ਨੋਮੀਨੇਸ਼ਨ ਆ ਉਹ ਫਾਈਲ ਕਰਨੀ ਪੈਂਦੀ ਹੈ ਔਰ ਪਾਰਟੀਆਂ ਇਸ ਗੱਲ ਨੂੰ ਧਿਆਨ 'ਚ ਨਹੀਂ ਰੱਖਦੀਆਂ।
ਬੀਜੇਪੀ ਨੇ ਵਸੀਕਾ ਜੀ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ। ਅਗਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਵਿਰਾਟ ਦੇਵਗਨ, ਜੋ ਪੈਰਾਸ਼ੂਟ ਰਾਹੀਂ ਅ, ਕੌਂ ਪਹਿਲੇ ਕਾਂਗਰਸ 'ਚ ਸੀ, ਐਜ਼ ਅ ਪਾਰਸ਼ਦ ਰਹੇ ਹੈ ਔਰ ਹੁਣ ਸੱਤਾ ਦਾ ਨਿੱਘ ਮਾਣਨ ਲਈ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਉਹਨਾਂ ਨੇ ਦਾਮਨ ਫੜਿਆ ਤੇ ਉਹ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਗਈ। ਅਕਾਲੀ ਦਲ ਵੱਲੋਂ ਹਜੇ ਇੱਧਰ ਜਿਹੜੀ ਹੈ ਟਿਕਟ ਦਾ ਐਲਾਨ ਨਹੀਂ ਕੀਤਾ ਗਿਆ। ਅਗਰ ਗੱਲ ਕੀਤੀ ਜਾਵੇ ਅ, ਕਾਂਗਰਸ ਦੀ ਤੇ ਕਾਂਗਰਸ ਨੇ ਵੀ ਹਜੇ ਜਿਹੜੀ ਹੈ ਇੱਥੋਂ ਦੀ ਜਿਹੜੀ ਟਿਕ ਸੀਟ ਹੈ, ਜਿਹੜਾ ਇੱਥੋਂ ਦਾ ਨੋਮੀਨੇਸ਼ਨ ਹੈ, ਉਹ ਹਜੇ ਉਹਨਾਂ ਨੇ ਡਿਕਲੇਅਰ ਨਹੀਂ ਕੀਤੀ।
ਵੇਖੋ, ਇਹ ਇੱਕ ਹੌਟ ਸੀਟ ਹੈ। ਮੈਂ ਪਿਛਲੇ ਵੀਹ ਬਾਈ ਸਾਲ ਤੋਂ ਸਮਾਜ ਦੀ ਸੇਵਾ ਕਰਦਾ ਰਿਹਾ, ਉਹਦੇ ਨਾਲ ਨਾਲ ਰਾਜਨੀਤੀ ਵੀ ਕੀਤੀ ਹੈ ਔਰ ਮੇਰੇ ਉਸਤਾਦ ਸ਼੍ਰੀ ਰਾਜੀਵ ਭਗਤ ਐਡਵੋਕੇਟ ਰਹੇ ਨੇ। ਤੁਸੀਂ ਵਿਰਾਟ ਦੇਵਗਨ ਜੀ ਦਾ ਜਿਹੜਾ ਜ਼ਿਕਰ ਕੀਤਾ, ਲਾਸਟ ਟਾਈਮ ਮੈਂ ਉਹਨਾਂ ਲਈ ਜੀ ਤੋੜ ਮਿਹਨਤ ਕੀਤੀ ਔਰ ਉਹਨਾਂ ਨੂੰ ਜਿਤਾਇਆ ਮੇਰੇ ਵੱਡੇ ਭਾਈ ਸਾਹਿਬ ਨੇ। ਔਰ ਇੱਥੋਂ ਰੋਂਪੀ ਜੀ ਜਾਂ ਸੱਤਾ ਕਾਉਂਸਲਰ, ਇਹਨਾਂ ਦੋਵਾਂ ਚੋਂ ਇੱਕ ਕੈਂਡੀਡੇਟ ਆਏਗਾ, ਉਹ ਵੀ ਮੇਰੇ ਸਾਥੀ ਨੇ। ਸੱਤਾ ਜੀ, ਜਦੋਂ ਅਸੀਂ ਬੱਚੇ ਸੀ, ਅਸੀਂ ਉਹਨਾਂ ਤੋਂ ਇਹ ਜਿਹੜੀ ਰਾਜਨੀਤੀ ਦੀ ਪ੍ਰੇਰਨਾ ਲੈ ਕੇ ਵੱਡੇ ਹੋਏ ਔਰ ਸਾਰੇ ਹੀ ਸਾਡੇ ਭਰਾ ਨੇ, ਕਿਉਂਕਿ ਜਿਹੜੀ ਵਾਰਡ ਦੀ ਇਲੈਕਸ਼ਨ ਹੁੰਦੀ ਹੈ, ਵਾਰਡ ਦੇ ਇਨਸਾਨ ਹੁੰਦੇ ਨੇ ਸਾਰੇ, ਇੱਕ ਦੂਜੇ ਦੇ ਜਾਣੂ ਹੁੰਦੇ ਨੇ ਔਰ ਸਾਰਿਆਂ ਦਾ ਸਵਾਗਤ ਹੈ। ਇਹ ਇੱਕ ਲੋਕਤੰਤਰ ਪਰਵ ਹੈ ਔਰ ਇਹ ਲੋਕਤੰਤਰ ਪਰਵ ਜਿਹੜਾ ਆ ਪੰਜ ਸਾਲ ਬਾਅਦ ਆਉਣਾ ਔਰ ਇਹ ਪੰਜ ਸੱਤ ਸਾਲ ਦਾ ਆ। ਇਹਨੂੰ ਕੋਈ ਵੀ ਪਾਰਟੀ ਆ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਵਿਰਾਟ ਦੇਵਗਨ ਜੀ ਹੋਣ ਜਾਂ ਸੱਤ ਕਾਉਂਸਲਰ ਜੀ ਹੋਣ ਜਾਂ ਰੋਂਪੀ ਜੀ ਆਣ ਜਾਂ ਬਿੱਟੂ ਵਸੀਕਾ ਜੀ ਆਣ, ਮੇਰੇ ਵੱਲੋਂ ਸਾਰਿਆਂ ਦਾ ਸਵਾਗਤ ਹੈ ਔਰ ਅਸੀਂ ਸਾਰੇ ਭਰਾ ਆ। ਸਾਡੇ ਵਿੱਚੋਂ ਕੋਈ ਵੀ ਜਿੱਤਦਾ, ਸਿਰਫ ਮਕਸਦ ਇੱਕ ਹੀ ਹੈ ਕਿ ਮੁਹੱਲੇ ਦਾ, ਇਲਾਕੇ ਦਾ ਵਿਕਾਸ ਔਰ ਮੂਲਭੂਤ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਪ੍ਰੋਵਾਈਡ ਕਰਵਾਉਣੀਆਂ, ਜਿਹਦੇ ਵਿੱਚ ਸੀਵਰੇਜ ਦੀ ਮੁਕੰਮਲ ਸਫਾਈ, ਕੂੜੇ ਦੀ ਪ੍ਰੋਪਰ ਲਿਫਟਿੰਗ ਔਰ ਪੀਣ ਦਾ ਜਿਹੜਾ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣਾ, ਲੋਕਾਂ ਦੇ ਰਾਸ਼ਨ ਕਾਰਡ ਚਲਵਾਉਣੇ, ਪੈਨਸ਼ਨਸ ਲਗਵਾਉਣੀਆਂ ਔਰ ਉਹਦੇ ਨਾਲ ਨਾਲ ਜਿਹੜਾ ਇੱਕ ਗੰਭੀਰ ਮੁੱਦਾ ਜਿਹਦੇ ਲਈ ਮੈਂ ਔਰ ਮੇਰੀ ਸਾਰੀ ਟੀਮ ਚਿੰਤਿਤ ਆ ਕਿ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਦਰਸ਼ਨੀ ਡਿਉਢੀ ਦੇ ਬਾਹਰ ਜ਼ੈਡ ਸਿਕਿਉਰਿਟੀ ਦੇ ਨਾਲ ਹਮਲਾ ਹੋ ਸਕਦਾ, ਜੇਕਰ ਇਸੇ ਸਰਕਾਰ ਦੇ ਦਰਮਿਆਨ ਸਿੱਧੂ ਮੂਸੇਵਾਲੇ ਨੂੰ ਸ਼ਰੇਆਮ ਗੋਲੀਆਂ ਲੱਗ ਸਕਦੀਆਂ ਔਰ ਲਾ ਐਂਡ ਆਰਡਰ ਦੀ ਸਥਿਤੀ ਇੰਨੀ ਬਦ ਤੋਂ ਬਦਤਰ ਹੈ ਕਿ ਕੋਈ ਧੀ ਭੈਣ ਕੋਈ ਸੋਨੇ ਦੀ ਚੀਜ਼ ਪਾ ਕੇ ਜਾਂ ਕੋਈ ਬੰਦਾ ਆਪਣਾ ਫੋਨ ਲੈ ਕੇ ਜਾ ਰਿਹਾ ਸੇਫ ਨਹੀਂ ਆ, ਤੇ ਇਹ ਚਿੰਤਾ ਦਾ ਵਿਸ਼ਾ ਔਰ ਇਹ ਆਮ ਆਦਮੀ ਪਾਰਟੀ ਦੀ ਸਿੱਧੇ ਤੌਰ ਤੇ ਨਲਾਇਕੀ ਆ।
ਕਿਹਾ ਜਾਂਦਾ ਹੈ ਇਸ ਸੁੰਦਰ ਨਗਰ ਔਰ ਇੰਦਰਾ ਕਲੋਨੀ, ਇੰਦਰਾਪੁਰੀ,
ਹਾਂ, ਆਦਰਸ਼ ਨਗਰ।
ਆਦਰਸ਼ ਨਗਰ, ਨਾਮ ਜਿਹੜੇ ਨੇ ਐਡੇ ਵਧੀਆ ਨੇ, ਐਡੇ ਪਿਆਰੇ ਨੇ, ਔਰ ਅਗਰ ਹਾਲਾਤ ਦੇਖੇ ਜਾਣ ਇਸ ਵਾਰਡ ਦੇ, ਇਸ ਇਸ ਏਰੀਏ ਦੇ ਹਾਲਾਤ ਦੇਖੇ ਜਾਣ ਤੇ ਉਹ ਨਰਕ ਤੋਂ ਵੀ ਬਦਤਰ ਨੇ।
ਬਿਲਕੁਲ ਜੀ, ਬਿਲਕੁਲ। ਨਾਮ ਬੜੇ ਔਰ ਦਰਸ਼ਨ ਛੋਟੇ, ਉਹ ਵਾਲਾ ਹਿਸਾਬ ਹੈ। ਔਰ ਸਭ ਤੋਂ ਵੱਧ ਜਿਹੜਾ ਨਰਕ ਆ ਉਹ ਇੰਦਰਪੁਰੀ 'ਚ ਹੈ, ਉਸ ਤੋਂ ਬਾਅਦ ਸੁੰਦਰ ਨਗਰ, ਆਦਰਸ਼ ਨਗਰ, ਇਹ ਸਾਰੇ ਸਲਮ ਏਰੀਆਜ਼ ਨੇ। ਔਰ ਸਭ ਤੋਂ ਵੱਡੀ ਮੁਸ਼ਕਿਲ ਜਿਹੜੀ ਆ ਉਹ ਕੂੜੇ ਦੀ ਲਿਫਟਿੰਗ ਦੀ ਆ, ਜਿਹਨੂੰ ਕਿ ਐਕਸੈਪਟ ਕੀਤਾ ਸਾਡੇ ਤਿੰਨ ਸ਼ਹਿਰ ਦੇ ਨਾਮਵਰ ਐਮਐਲਏਸ, ਜਿਹਦੇ ਵਿੱਚ ਸਾਡੇ ਵੈਸਟ ਤੋਂ ਡਾਕਟਰ ਜਸਬੀਰ ਸੰਧੂ ਜੀ ਔਰ ਡਾਕਟਰ ਅਜੇ ਗੁਪਤਾ, ਉਹਨਾਂ ਦੇ ਨਾਲ ਨਾਲ ਆਈਜੀ ਕੁੰਵਰ ਵਿਜੇ ਪ੍ਰਤਾਪ ਜੀ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਜਿਹੜੀ ਕੰਪਨੀ ਆ ਕੂੜੇ ਦੀ ਲਿਫਟਿੰਗ ਵਾਲੀ, ਉਹਦੇ ਖਿਲਾਫ ਜਿਹੜੀ ਆ ਇਹਨਾਂ ਨੇ ਖੁਦ ਨੇ ਵੀ, ਸਰਕਾਰ ਦੇ ਐਮਐਲਏਜ਼ ਨੇ ਐਕਸੈਪਟ ਕੀਤਾ ਸੀ ਕਿ ਕੂੜੇ ਦੀ ਲਿਫਟਿੰਗ ਅੱਜ ਜਿਹੜੀ ਗੁਰੀ ਨਗਰੀ, ਜਿਹੜੀ ਅੰਮ੍ਰਿਤਸਰ ਜਿਹਨੂੰ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ, ਉਹ ਗੰਦਲੀ ਕੀਤੀ ਪਈ ਹੈ, ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ। ਇਹ ਸਭ ਤੋਂ ਵੱਡੀਆਂ ਸਮੱਸਿਆਵਾਂ ਜਿਹੜੀਆਂ ਆ ਇਸ ਸ਼ਹਿਰ ਦੀਆਂ ਨੇ, ਇਕੱਲੀ ਵਾਰਡ ਦੀਆਂ ਨਹੀਂ ਆ।
ਢਾਈ ਸਾਲ ਚੁਣਾਵ ਲੇਟ ਹੋਣੇ, ਕਿਆ ਉਸ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਏਗਾ?
ਬਿਲਕੁਲ ਜੀ, ਬਿਲਕੁਲ। ਇਹ ਇੱਕੀ ਤਰੀਕ ਸ਼ਾਮ ਨੂੰ ਚਾਰ ਵਜੇ ਜਦੋਂ ਕਾਊਂਟਿੰਗ ਹੋਏਗੀ ਤਾਂ ਸਰਕਾਰ ਨੂੰ ਸਿੱਧੇ ਤੌਰ ਤੇ ਇਹਦਾ ਖਾਮਿਆਜਾ ਜਿਹੜਾ ਆ ਉਹ ਭੁਗਤਣਾ ਪਏਗਾ ਔਰ ਕਾਰਪੋਰੇਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਿੱਲੀ ਵਾਂਗ ਸਿੱਧੇ ਤੌਰ ਤੇ ਹਾਰ ਹੋਏਗੀ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤੀ ਚੋਣਾਂ ਸੀ ਉਹਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਚੱਲ ਸਕਦੀ ਹੈ ਜਾਂ ਚੱਲੀ ਹੋਏਗੀ, ਪਰ ਸ਼ਹਿਰਾਂ ਦੇ ਵਿੱਚ ਹਰ ਰੰਗ ਦਾ ਬੰਦਾ ਰਹਿੰਦਾ, ਐਜੂਕੇਟਡ ਲੋਕ ਰਹਿੰਦੇ ਆ। ਇੱਥੇ ਧੱਕੇਸ਼ਾਹੀ ਵਾਲੀ ਗੱਲ ਜਾਂ ਕੁਝ ਇਸ ਤਰ੍ਹਾਂ ਉਸ ਤਰ੍ਹਾਂ ਦਾ ਹੇਰ-ਫੇਰ ਕਰਨਾ ਜਿਹੜਾ ਆ ਉਹ ਆਸਾਨ ਨਹੀਂ ਹੋਏਗਾ, ਕਿਉਂਕਿ ਹਰ ਜਗ੍ਹਾ ਸੀਸੀਟੀਵੀ ਆ ਔਰ ਮੀਡੀਆ ਵੀ ਜਿਹੜਾ ਆ, ਮੇਰੇ ਵੀਰ ਸਾਰੇ ਐਕਟਿਵ ਨੇ ਔਰ ਪੈਣੀ ਨਿਗਾਹ ਜਿਹੜੀ ਆ ਮੀਡੀਆ ਦੀ ਵੀ ਹਰ ਗਤੀਵਿਧੀ ਦੇ ਉੱਪਰ ਤੁਹਾਡੇ ਵਾਂਗ ਰਹੇਗੀ।
ਲੋਕ ਅਗਰ ਤੁਹਾਡੇ ਹੱਥ ਦੇ ਵਿੱਚ ਫਤਵਾ ਦਿੰਦੇ ਨੇ, ਸਰਦਾਰ ਮਾਸਟਰ ਜਸਵੰਤ ਸਿੰਘ ਉਹਨਾਂ ਨੂੰ ਫਤਵਾ ਮਿਲਦਾ, ਤੇ ਕਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਨੇ ਉਹ ਕੀਤੇ ਜਾਣਗੇ?
ਵੇਖੋ, ਸਭ ਤੋਂ ਪਹਿਲਾਂ ਗੱਲ ਹੀ ਮੈਂ ਤੁਹਾਨੂੰ ਕੂੜੇ ਦੀ ਲਿਫਟਿੰਗ ਦੀ ਕੀਤੀ ਸੀ। ਜੇਕਰ ਇੱਕੀ ਤਰੀਕ ਨੂੰ ਲੋਕ ਆਪਣੇ ਨਿਮਾਣੇ ਜਿਹੇ ਵੀਰ ਨੂੰ ਮੌਕਾ ਬਖਸ਼ਦੇ ਆ ਤਾਂ ਸਭ ਤੋਂ ਪਹਿਲਾ ਕੰਮ ਜਿਹੜਾ ਹੋਏਗਾ ਉਹ ਹੈਲਥ ਅਫਸਰ ਦੇ ਨਾਲ ਮਿਲ ਕੇ ਸਭ ਤੋਂ ਪਹਿਲਾਂ ਕੂੜੇ ਦੀ ਲਿਫਟਿੰਗ ਕੀਤੀ ਜਾਏਗੀ। ਉਹਦਾ ਕਾਰਨ ਹੈ ਕਿ ਸ਼ਹਿਰ ਦੇ ਵਾਰਡ ਦੇ ਵਿੱਚੋਂ ਔਰ ਸ਼ਹਿਰ ਦੇ ਵਿੱਚੋਂ ਅਸੀਂ ਗੰਦਗੀ ਦੂਰ ਕਰਾਂਗੇ ਤਾਂ ਕਿ ਜਿਹੜੇ ਛੋਟੇ ਛੋਟੇ ਬੱਚੇ, ਭੈਣਾਂ ਬਿਮਾਰ ਹੋ ਰਹੀਆਂ, ਬਜ਼ੁਰਗ ਬਿਮਾਰ ਹੋ ਰਹੇ ਆ, ਉਹਨਾਂ ਦੇ ਸਵਾਸਥ ਦਾ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਕਾਰਪੋਰੇਸ਼ਨ ਸੈਟਅਪ ਹੁੰਦੀ ਆ ਤੇ ਜਿਹੜੇ ਜਿਹੜੇ ਵੀ ਜ਼ਰੂਰੀ ਮੂਲਭੂਤ ਸੁਵਿਧਾਵਾਂ ਦੇ ਕਾਰਜ ਆ, ਕਾਰਪੋਰੇਸ਼ਨ 'ਚ ਜਾ ਕੇ ਬੈਠ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰਾਂਗੇ ਔਰ ਜੋ ਵੀ ਕਰ ਸਕਦਾ ਵਾਂਗਾ ਉਹ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗਾ।
ਗੱਲ ਕਰੀਏ ਨਿਆਇਕ ਚੁਣਾਵਾਂ ਦੀ, ਨਿਆਇਕ ਚੁਣਾਵ ਆਲਰੇਡੀ ਲੇਟ ਵੀ ਨੇ, ਜਿਹਦਾ ਤੁਸੀਂ ਵੀ ਜ਼ਿਕਰ ਕੀਤਾ। ਅਗਰ ਫਾਈਟ ਦੀ ਗੱਲ ਕਰੀਏ, ਜੋ ਚਾਰ ਕੋਣੀ ਮੁਕਾਬਲਾ ਹੈ, ਪਰ ਅਗਰ ਹੋ ਸਕਦਾ ਅਕਾਲੀ ਦਲ ਇੱਥੇ ਆਪਣਾ ਉਮੀਦਵਾਰ ਨਾ ਉਤਾਰੇ ਤਾਂ ਤਿੰਨ ਕੋਣੀ ਮੁਕਾਬਲਾ, ਚਾਰ ਕੋਣੀ ਮੁਕਾਬਲਾ ਤਾਂ ਵੀ ਰਹੇਗਾ, ਕਿਉਂਕਿ ਤੁਸੀਂ ਵੀ ਆਜ਼ਾਦ ਖਲੋ ਖਲੋਤੇ ਹੋ। ਕਿਹਦੇ ਨਾਲ ਆਪਣਾ ਮੁਕਾਬਲਾ ਸਮਝਦੇ ਹੋ?
ਵੇਖੋ, ਮੈਂ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਸਮਝਦਾ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਕੋਈ ਵੀ ਕੰਟੈਸਟ, ਜਿੰਨੇ ਵੀ ਕੰਟੈਸਟ ਬੰਦੇ ਕਰ ਰਹੇ ਨੇ, ਉਹ ਮੇਰੀ ਵਾਰਡ ਦੇ ਨਹੀਂ। ਮੈਂ ਮਜ਼ਦੂਰ ਆਦਮੀ ਆ, ਲੋਕਾਂ ਦੀ ਆਵਾਜ਼ ਉਠਾਉਣ ਵਾਲਾ ਬੰਦਾ, ਔਰ ਲੋਕ ਇਸ ਗੱਲ ਨੂੰ ਧਿਆਨ 'ਚ ਰੱਖਣਗੇ ਕਿ ਦੂਰ ਜਾਣਾ ਵਾਰਡ ਤੋਂ ਜਾਂ ਕੋਠੀਆਂ 'ਚ ਜਾ ਕੇ ਬੰਦਿਆਂ ਨੂੰ ਮਿਲਣਾ, ਬਿਜ਼ਨਸਮੈਨਸ ਨੂੰ ਮਿਲਣਾ ਜਾਂ ਹਵੇਲੀਆਂ ਵਾਲਿਆਂ ਨੂੰ ਮਿਲਣਾ, ਉਹ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਨਗੇ, ਕਿਉਂਕਿ ਮੈਂ ਲੋਕਾਂ ਦੀ ਸੇਵਾ 'ਚ ਸਵੇਰੇ ਛੇ ਤੋਂ ਦਸ ਵਜੇ ਤੱਕ ਹਾਜ਼ਰ ਹਾਂ ਔਰ ਉਸ ਤੋਂ ਬਾਅਦ ਵੀ ਜੇਕਰ ਰਾਤ ਨੂੰ ਕਿਤੇ ਲੋੜ ਪੈਂਦੀ ਹੈ ਤੇ ਚੌਵੀ ਇੰਟੂ ਸੱਤ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ। ਲੋਕਾਂ ਨੂੰ ਉਹ ਬੰਦਾ ਚਾਹੀਦਾ ਹੁੰਦਾ ਜਿਹਦੀ ਅਵੇਲੇਬਿਲਟੀ ਜਿਹੜੀ ਆ ਉਹ ਬਹੁਤ ਹੋਵੇ ਔਰ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਬਣ ਕੇ ਉੱਭਰ ਸਕਾਂ।
ਜਸਵੰਤ ਸਿੰਘ ਜੀ, ਅਗਰ ਗੱਲ ਕੀਤੀ ਜਾਵੇ ਪਰਸਨਲ ਲਾਈਫ ਦੀ, ਫੈਮਿਲੀ ਦੇ ਵਿੱਚ ਕੌਣ ਕੌਣ ਨੇ ਔਰ ਕਿਵੇਂ ਤੁਸੀਂ ਪਹਿਲੇ ਸਮਾਜ ਸੇਵੀ ਰਹੇ ਹੋ ਕਾਫੀ, ਤੁਸੀਂ ਚਾਹੇ ਉਹ ਕੋਵਿਡ ਦਾ ਸਮੇਂ ਹੋਵੇ ਉਸ ਦੌਰਾਨ ਵੀ ਤੁਸੀਂ ਕਾਫੀ ਲੋਕ ਹਿੱਤ ਦੇ ਕਾਰਜ ਕੀਤੇ, ਚਾਹੇ ਉਹ ਅਗਰ ਗੱਲ ਕਰੀਏ ਪਰਿਆਵਰਨ ਦੀ ਤੇ ਪਰਿਆਵਰਨ ਦੇ ਵਿੱਚ ਰੁੱਖ ਲਗਾਉਣ ਦੇ ਵਿੱਚ ਵੀ ਤੁਸੀਂ ਸਭ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ। ਫਿਰ ਸਿਆਸਤ ਦੇ ਵਿੱਚ ਕਿਵੇਂ ਆਉਣਾ ਹੋਇਆ, ਥੋੜ੍ਹਾ ਜਿਹਾ ਸਾਨੂੰ ਇਸ ਬਾਰੇ ਵੀ ਜਿਹੜੇ ਸਰੋਤੇ ਜਿਹੜੇ ਨੇ ਤੁਹਾਨੂੰ ਦੇਖ ਰਹੇ ਸੁਣ ਰਹੇ ਆ ਉਹ ਇਸ ਚੀਜ਼ ਨੂੰ ਜਾਣਨਾ ਚਾਹਣਗੇ।
ਸਿਆਸਤ ਦੇ ਵਿੱਚ ਐਂਟਰੀ ਸ਼੍ਰੀ ਰਾਜੀਵ ਭਗਤ ਐਡਵੋਕੇਟ ਵੈਸਟ ਤੋਂ ਟਿਕਟ ਚਾਹੁੰਦੇ ਸੀ। ਉਹਨਾਂ ਦੇ ਨਾਲ ਮੁਲਾਕਾਤ ਦੇ ਦਰਮਿਆਨ ਉਹਨਾਂ ਦੀ ਨੇਚਰ ਚੰਗੀ ਲੱਗੀ ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਪੱਲਾ ਫੜਿਆ ਔਰ ਜਿੱਧਰ ਨੂੰ ਉਹਨਾਂ ਨੇ ਮੂਵ ਕੀਤਾ ਉਹਨਾਂ ਦਾ ਪੱਲਾ ਅੱਜ ਤੱਕ ਨਹੀਂ ਛੱਡਿਆ ਔਰ ਅੱਜ ਵੀ ਉਹਨਾਂ ਦੇ ਚਰਨਾਂ ਦੀ ਧੂਲ ਲੈ ਕੇ ਹੀ ਰਾਜਨੀਤੀ ਦੀ ਸ਼ੁਰੂਆਤ ਕਰੀਦੀ ਹੈ ਔਰ ਦਿਨ ਵੀ ਉਹਨਾਂ ਦੇ ਨਾਮ ਦੇ ਨਾਲ ਹੀ ਚੜ੍ਹਦਾ ਹੈ।
ਪਾਰਟੀ ਦੀ ਗੱਲ ਕੀਤੀ ਜਾਵੇ, ਕੋਈ ਵੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਅਕਾਲੀ ਦਲ ਹੈ ਜਾਂ ਬੀਜੇਪੀ ਹੈ, ਚਾਹੇ ਆਮ ਆਦਮੀ ਪਾਰਟੀ ਦੀ, ਕਈ ਲੁਭਾਵਣੇ ਜਿਹੜੇ ਨੇ ਵਾਅਦੇ ਕੀਤੇ ਜਾਂਦੇ ਹੈ ਕਈ ਚੀਜ਼ਾਂ ਦੇ, ਚਾਹੇ ਉਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਹੋਵੇ, ਇਸ ਤਰ੍ਹਾਂ ਦੇ ਕਈ ਇਹੋ ਜਿਹੇ ਲੁਭਾਵਣੇ ਵਾਅਦੇ ਕੀਤੇ ਜਾਣਗੇ ਜਾਂ ਵਾਅਦੇ ਕਰਦੀਆਂ ਆਈਆਂ ਨੇ ਸਰਕਾਰਾਂ। ਕਿਆ ਰਜੀ ਆਪਣਾ ਜਸਵੰਤ ਜੀ ਵੱਲੋਂ ਲੋਕਾਂ ਦੇ ਹਿੱਤ ਦੇ ਵਿੱਚ ਕਿਹੜੇ ਕਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਉਹ ਕੀਤੇ ਗਏ ਨੇ ਔਰ ਅਗਾਂਹ ਵੀ ਉਹ ਕਰਦੇ ਰਹਿਣਗੇ, ਅਗਰ ਫਤਵਾ ਮਿਲਦਾ ਤਾਂ ਵੀ, ਅਗਰ ਫਤਵਾ ਨਹੀਂ ਮਿਲਦਾ ਤੇ ਤਾਂ ਵੀ?
ਵੇਖੋ, ਜ਼ਿੰਦਗੀ ਦੇ ਵਿੱਚ ਲੋਕ ਸੇਵਾ ਹੀ ਅਸਲੀ ਸੇਵਾ ਹੈ ਔਰ ਫਤਵਾ ਮਿਲਣਾ ਜਾਂ ਨਾ ਮਿਲਣਾ ਇਹ ਬਾਅਦ ਦੀ ਗੱਲ ਹੈ, ਕਿਉਂਕਿ ਜਿਹੜੇ ਜ਼ਿੰਦਗੀ ਦੇ ਵੀਹ ਬਾਈ ਸਾਲ ਪਹਿਲਾਂ ਲਗਾਏ ਆ, ਉਹ ਤੁਸੀਂ ਸਮਝਦੇ ਹੋ ਕਿ ਜਦੋਂ ਫਤਵਾ ਨਹੀਂ ਸੀ ਮਿਲਿਆ, ਜੇ ਉਦੋਂ ਕਦਮ ਪਿੱਛੇ ਨਹੀਂ ਹਟੇ ਤੇ ਜ਼ਿੰਦਗੀ ਭਰ ਜਿੰਨੀ ਦੇਰ ਜੀਵਾਂਗੇ ਓਨੀ ਦੇਰ ਲੁਕਾਈ ਦੀ ਸੇਵਾ ਕਰਦੇ ਰਵਾਂਗੇ, ਕਿਉਂਕਿ ਇਹ ਡੀਐਨਏ ਦੇ ਵਿੱਚ ਹੁੰਦਾ ਜੀ। ਔਰ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਇਹ ਮੇਰੀ ਸੋਚ ਹੈ ਕਿ ਜਿੰਨਾ ਵੀ ਤੁਸੀਂ ਲੋਕਾਂ ਦੇ ਹਿੱਤ ਦਾ ਕੰਮ ਕਰੋਗੇ, ਓਨਾ ਹੀ ਤੁਹਾਡੇ ਹਿੱਤ 'ਚ ਹੋਏਗਾ, ਕਿਉਂਕਿ ਹਮੇਸ਼ਾ ਹੀ ਸਾਨੂੰ ਦੱਸਿਆ ਗਿਆ ਕਿ ਸਰਬੱਤ ਦੇ ਭਲੇ ਦੀ ਗੱਲ ਕਰੋ। As you sow, so shall you reap. ਜੋ ਬੋਵਾਂਗੇ ਉਹ ਕੱਟਾਂਗੇ ਵੀ।
ਵਿਰਾਟ ਦੇਵਗਨ ਆਲਰੇਡੀ ਪਹਿਲੇ ਵੀ ਇੱਥੋਂ ਦੇ ਪਾਰਸ਼ਦ ਰਹਿ ਚੁੱਕੇ ਨੇ ਔਰ ਹੁਣ ਫਿਰ ਉਹ ਜਿਹੜਾ ਉਹ ਮੈਦਾਨ 'ਚ ਉਤਰੇ ਨੇ। ਕਿਹੜੇ ਕਿਹੜੇ ਵਾਅਦੇ ਸੀ ਜਿਹੜੇ ਇਹਨਾਂ ਦੇ ਵੱਲੋਂ ਉਸ ਟਾਈਮ ਤੇ ਕੀਤੇ ਗਏ? ਕਿਉਂਕਿ ਤੁਹਾਡਾ ਵੀ ਕਾਫੀ ਸਾਥ ਰਿਹਾ ਉਹਨਾਂ ਨੂੰ, ਤੁਸੀਂ ਵੀ ਉਸ ਦੌਰਾਨ ਚੁਣਾਵਾਂ ਦੇ ਉਸ ਚੁਣਾਵਾਂ ਦੇ ਦੌਰਾਨ ਉਹਨਾਂ ਦੀ ਜਿੱਤ ਦੇ ਵਿੱਚ ਤੁਹਾਡਾ ਵੀ ਕਾਫੀ ਵੱਡਾ ਯੋਗਦਾਨ ਸੀ। ਕਿਹੜੇ ਕਿਹੜੇ ਵਾਅਦੇ ਕੀਤੇ ਗਏ ਸੀ ਔਰ ਕਿੰਨੇ ਕੁ ਵਾਅਦੇ ਪੂਰੇ ਹੋਏ ਹੋ?
ਵੇਖੋ, ਜਿੰਨੇ ਕੁ ਵਾਅਦੇ ਕੀਤੇ ਗਏ ਸੀ ਉਸ ਸਮੇਂ ਦੇ ਦਰਮਿਆਨ ਕਾਂਗਰਸ ਦੀ ਸਰਕਾਰ ਦੇ ਵੇਲੇ, ਉਹ ਮੈਂ ਔਰ ਉਹਨਾਂ ਨੇ ਮਿਲ ਕੇ ਬਹੁਤ ਸਾਰੇ ਵਾਅਦੇ ਜਿਹੜੇ ਆ ਪੂਰੇ ਕਰਨ ਦੀ ਕੋਸ਼ਿਸ਼ ਕੀਤੀ। ਲਾਈਕ that, ਸਭ ਤੋਂ ਪਹਿਲਾਂ ਜਿਹੜਾ ਲਾਈਟਿੰਗ ਸਿਸਟਮ ਹੈ ਉਹਦੇ ਵਿੱਚ ਸੁਧਾਰ ਲਿਆਂਦਾ। ਪੈਂਤੀ ਲੱਖ ਰੁਪਏ ਦੀ ਇੱਕ ਬੰਬੀ ਲਗਵਾਈ ਜਿਹਦੇ ਨਾਲ ਲੋਕਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਵਾਇਆ ਗਿਆ। ਉਸ ਤੋਂ ਬਾਅਦ ਜਿਹੜੀਆਂ ਗਲੀਆਂ ਨਾਲੀਆਂ ਉਹ ਪੱਕੀਆਂ ਕਰਵਾਈਆਂ ਗਈਆਂ। ਇਹਦੇ ਨਾਲ ਨਾਲ ਹੋਰ ਪੈਨਸ਼ਨ ਸਕੀਮਸ ਜਾਂ ਹੋਰ ਲੋਕ ਹਿੱਤ ਦੇ ਬਹੁਤ ਸਾਰੇ ਕੰਮ ਕੀਤੇ। ਪਰ ਜਿਸ ਦਿਨ ਅਸੀਂ ਆਪਣਾ ਰਸਤਾ ਅਲੱਗ-ਅਲੱਗ ਕਰ ਲਿਆ ਔਰ ਉਹਨਾਂ ਨੇ ਕਾਂਗਰਸ ਦਾ ਦਾਮਨ ਛੱਡਿਆ, ਉਸ ਤੋਂ ਬਾਅਦ ਜਿਹੜਾ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਕਾਰਪੋਰੇਸ਼ਨਾਂ ਭੰਗ ਹੋਈਆਂ, ਉਸ ਤੋਂ ਬਾਅਦ ਜਿਹੜੀ ਵਾਰਡ ਆ ਉਹਨੂੰ ਲਵਾਰਸ ਛੱਡ ਦਿੱਤਾ ਗਿਆ ਔਰ ਕੋਈ ਸਾਰ ਨਹੀਂ ਲਈ ਗਈ, ਕੂੜੇ ਦੀ ਲਿਫਟਿੰਗ ਨਹੀਂ ਹੋਈ, ਸੀਵਰੇਜ ਦੋ ਤਿੰਨ ਸਾਲ ਤੋਂ ਬੰਦ ਚੱਲ ਰਿਹਾ ਔਰ ਇੱਕ ਸਫਾਈ ਸੇਵਕ ਸਾਡੇ ਕੋਲ ਸੀ ਜਿਹੜਾ ਕਿ ਕਾਰਪੋਰੇਸ਼ਨ ਨੇ ਗਰੀਬ ਏਰੀਏ ਚੋਂ ਚੁੱਕ ਕੇ ਤੇ ਮਲੇਰੀਆ ਦੇ ਵਿੱਚ ਲਗਾ ਦਿੱਤਾ। ਹਾਲਾਂਕਿ ਜੇਕਰ ਤੁਸੀਂ ਕੋਈ ਸਫਾਈ ਸੇਵਕ ਚੁੱਕਣਾ ਚਾਹੁੰਦੇ ਹੋ ਤੇ ਬਸੰਤ ਐਵੀਨਿਊ ਤੋਂ ਚੁੱਕੋ, ਰਣਜੀਤ ਐਵੀਨਿਊ ਤੋਂ ਚੁੱਕੋ, ਈਵਨ ਕਿ ਕਬੀਰ ਪਾਰਕ ਤੋਂ, ਮੋਹਣੀ ਪਾਰਕ ਤੋਂ ਚੁੱਕੋ। ਕਿਉਂ ਗਰੀਬਾਂ ਦਾ ਇੱਕ ਸਫਾਈ ਸੇਵਕ ਸੀ ਉਹ ਵੀ ਤੁਸੀਂ ਚੁੱਕ ਲਿਆ? ਔਰ ਹਮੇਸ਼ਾ ਹੀ ਗਰੀਬ ਇਲਾਕਿਆਂ ਦੇ ਨਾਲ, ਸਲਮ ਏਰੀਆਜ਼ ਦੇ ਨਾਲ ਹੀ ਅਨਿਆਏ ਹੁੰਦਾ ਆ, ਕਦੀ ਕਿਸੇ ਤਗੜੇ ਇਲਾਕੇ ਦੇ ਨਾਲ ਕੋਈ ਇਹੋ ਜਿਹੀ ਵਾਰਤਾ ਨਹੀਂ ਹੋਈ।
ਵੋਟਰ ਦੀ ਵੀ ਗੱਲ ਕੀਤੀ, ਅਗਰ ਵੋਟਰ ਜਿਹੜੇ ਨੇ ਉਹ ਇਹੀ ਲੋਕ ਹੁੰਦੇ ਨੇ, ਅਗਰ ਬਹੁਤ ਹਾਈ ਫਾਈ ਦੀ ਗੱਲ ਕੀਤੀ ਤੇ ਤਕਰੀਬਨ ਪਰਸੈਂਟੇਜ ਜਿਹੜੀ ਹੈ ਉਹ ਇਨ- ਉਹਨਾਂ ਤੋਂ ਬਹੁਤ ਘੱਟ ਹੁੰਦੀ ਹੈ ਔਰ ਇਹਨਾਂ ਦੀ ਪਰਸੈਂਟੇਜ VOTING ਦੇ ਵਿੱਚ ਵੀ ਸਭ ਤੋਂ ਜ਼ਿਆਦਾ ਹੁੰਦੀ ਹੈ, ਤਾਂ ਫਿਰ ਇਹਨਾਂ ਨੂੰ ਹੀ ਇਗਨੋਰ ਕਿਉਂ ਕੀਤਾ ਜਾਂਦਾ ਹੈ?
ਵੇਖੋ, ਹਮੇਸ਼ਾ ਹੀ ਲੀਡਰਸ ਇਹ ਸਮਝਦੇ ਆ ਕਿ ਜਿਹੜਾ ਸਲਮ ਏਰੀਆਜ਼ ਆ ਔਰ ਗਰੀਬ ਮਜ਼ਦੂਰ ਤਬਕਾ ਆ, ਕਿਉਂਕਿ ਇੰਨੀ ਠੰਡ ਜਦੋਂ ਹੋਏਗੀ ਤਾਂ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਹੋਏਗਾ ਔਰ ਲਾਈਨ 'ਚ ਖੜਾ ਹੋਣਾ ਜਿਹੜਾ ਉਹ ਗਰੀਬ ਹੀ ਪਸੰਦ ਕਰਦਾ।
ਕਿਉਂਕਿ ਜੇਕਰ ਮੋਹਣੀ ਪਾਰਕ, ਕਬੀਰ ਪਾਰਕ ਜਾਂ ਤਗੜੇ ਪੋਸ਼ ਏਰੀਆਜ਼ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਚਾਰ ਜੀ ਨੇ, ਜਿਹੜੇ ਦੋ ਜੀ ਆ, ਉਹ ਦੋਵੇਂ ਗਵਰਨਮੈਂਟ EMPLOYEES ਨੇ ਔਰ ਉਹਨਾਂ ਦੇ ਦੋਵਾਂ ਦੇ ਬੱਚੇ ਬਾਹਰ ਪੜ੍ਹਦੇ ਨੇ ਫੋਰਨ ਕੰਟਰੀਜ਼ ਦੇ ਵਿੱਚ। ਔਰ ਵੋਟ ਜਿਹੜੀ ਆ ਉਹ ਇੰਦਰਪੁਰੀ, ਸੁੰਦਰ ਨਗਰ, ਆਦਰਸ਼ ਨਗਰ, ਰਾਮਨਗਰ ਕਲੋਨੀ, ਗੁਰੂ ਨਾਨਕਪੁਰਾ ਤੋਂ ਹੀ ਗੇਨ ਕੀਤੀ ਜਾਊਗੀ। ਔਰ ਇਸੇ ਗੱਲ ਦੇ ਮੱਦੇਨਜ਼ਰ ਲੋਕਾਂ ਨੇ ਮੈਨੂੰ ਇਹ ਕਿਹਾ ਹੈ ਕਿ ਤੁਸੀਂ ਸਾਡੇ ਇਲਾਕੇ ਤੋਂ ਜੇਕਰ ਇੰਨੀ ਸੇਵਾ ਕਰਦੇ ਹੋ ਤਾਂ ਤੁਸੀਂ ਖੜ੍ਹੇ ਹੋਵੋ, ਅਸੀਂ ਤੁਹਾਨੂੰ ਵੋਟ ਦੇਵਾਂਗੇ, ਨਾ ਕਿ ਕਿਸੇ ਬਾਹਰੀ ਇਨਸਾਨ ਨੂੰ। ਤੋ ਇਸੇ ਗੱਲ ਦੇ ਮੱਦੇਨਜ਼ਰ ਹੀ ਮੈਂ ਇਹ ਇਲੈਕਸ਼ਨ ਜਿਹੜਾ ਕੰਟੈਸਟ ਕਰ ਰਿਹਾ, ਕਿਉਂਕਿ ਮੈਂ ਖੁਦ ਗਰੀਬ ਆਦਮੀ ਹਾਂ, ਗਰੀਬਾਂ ਦਾ ਗੱਲ ਰੱਖਣ ਵਾਲਾ ਆਦਮੀ ਹਾਂ ਔਰ ਇਸੇ ਗੱਲ ਨੂੰ ਧਿਆਨ 'ਚ ਰੱਖਣਗੇ ਲੋਕ ਔਰ ਮੈਨੂੰ ਇਹ ਜਿਹੜਾ ਫਤਵਾ ਆ ਉਹ ਇੱਕੀ ਤਰੀਕ ਨੂੰ ਸਾਢੇ ਚਾਰ ਪੰਜ ਵਜੇ ਮਿਲ ਜਾਏਗਾ।
ਦੋ ਦੋਸਤ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ, ਇੱਕ ਦੂਸਰੇ ਦੀ ਕਾਮਯਾਬੀ ਇੱਕ ਦੂਸਰੇ ਦੇ ਹੱਥ ਫੜ ਕੇ ਨਾਲ ਚੱਲਦੇ ਰਹੇ। ਇਸ ਵਾਰ ਆਹਮੋ ਸਾਹਮਣੇ ਜਿਹੜਾ ਉਹ ਖਲੋਣਗੇ, ਇੱਕ ਦੂਸਰੇ ਦੇ ਖਿਲਾਫ ਜਿਹੜੀ ਆ ਉਹ ਬਿਆਨਬਾਜ਼ੀ ਵੀ ਹੋਏਗੀ, ਇੱਕ ਜਿੱਤ ਦਾ ਜਿਹੜਾ ਉਹ ਹ- ਹਾਰ ਜਿੱਤ ਵੀ ਜਿਹੜੀ ਉਹ ਦੇਖਣ ਨੂੰ ਮਿਲੇਗੀ। ਕਿਸ ਤਰ੍ਹਾਂ ਦਾ ਜਿਹੜਾ ਹੈ?
ਨਹੀਂ, ਮੈਂ ਇਸ ਗੱਲ ਨੂੰ ਨਹੀਂ ਸਮਝਦਾ ਕਿ ਜੇ ਕੋਈ ਪੁਰਾਣਾ ਸਾਥੀ ਹੈ ਤੇ ਦੈਟਸ ਮੀਨ ਉਹ ਸਾਡਾ ਦੋਸਤ ਆ, ਭਰਾ ਆ, ਸਾਥੀ ਆ, ਕੋਈ ਵੀ ਹੋਵੇ। ਅਹ ਜਿਹੜੀ ਹਾਰ ਜਿੱਤ ਦੀ ਗੱਲ ਹੈ ਉਹ ਲੋਕਤੰਤਰ ਆ, ਲੋਕਾਂ ਦਾ ਫਤਵਾ ਆ, ਜਿਹਨੂੰ ਲੋਕ ਪਸੰਦ ਕਰਦੇ ਆ ਉਹਨੂੰ ਲੋਕ ਵੋਟ ਕਰਦੇ ਆ। ਔਰ ਇਹ ਪੰਜ ਸੱਤ ਦਿਨ ਦੀ ਗੱਲ ਹੈ, ਉਸ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਸਾਰੇ ਭਾਈ ਆ ਉਸੇ ਤਰੀਕੇ ਨਾਲ ਅਸੀਂ ਸਾਰਿਆਂ ਨੇ ਮਿਲ ਕੇ ਵਿਕਾਸ ਦੀ ਗੱਲ ਕਰਨੀ ਹੈ ਔਰ ਇਕੱਠੇ ਬੈਠਣਾ ਹੈ। ਕਈ ਸੈਰੇਮਨੀਜ਼ ਹੋਣਗੀਆਂ, ਮੈਰਿਜ ਸੈਰੇਮਨੀਜ਼ ਜਾਂ ਕੋਈ ਡੈਥ ਸੈਰੇਮਨੀਜ਼ ਐਕਸੈਟਰਾ ਐਕਸੈਟਰਾ, ਉੱਥੇ ਇੱਕ ਦੂਸਰੇ ਦੇ ਮੱਥੇ ਵੀ ਲੱਗਣਾ ਹੁੰਦਾ। ਇਹ ਸੋਚ ਲੈ ਕੇ ਅਸੀਂ ਅੱਗੇ ਨਹੀਂ ਵੱਧ ਸਕਦੇ ਕਿ ਅਬ ਸਾਡੀ ਕਿਸੇ ਨਾਲ ਸਿੱਧੀ ਟੱਕਰ ਹੈ। ਇਹ ਇੱਕ ਸਿਰਫ ਲੋਕਤੰਤਰਿਕ ਪਰਵ ਪਰਵ ਆ ਔਰ ਇਹਨੂੰ ਮਨਾਇਆ ਜਾਣਾ ਚਾਹੀਦਾ, ਨਾ ਕਿ ਹਾਰ ਜਿੱਤ ਤਾਂ ਹੁੰਦੀ ਆਈ ਆ। ਜੇ ਪੰਜ ਛੇ ਆਦਮੀ ਲੜਨਗੇ ਇਲੈਕਸ਼ਨ ਨੂੰ ਤਾਂ ਉਹ ਇੱਕ ਇਲੈਕਸ਼ਨ ਕੰਟੈਸਟ ਕਰ ਰਹੇ ਆ, ਨਾ ਕਿ ਪਰਸਨਲ ਇੱਕ ਦੂਸਰੇ ਦੇ ਅਟੈਕ ਹੋਏਗਾ। ਵੀ ਇਲੈਕਸ਼ਨ ਲੜਨਾ ਇੱਕ ਅਲੱਗ ਚੀਜ਼ ਆ। ਅਸੀਂ ਮਿਲ ਜੁਲ ਕੇ ਇਲਾਕੇ ਦੇ ਵਿਕਾਸ ਦੀ ਗੱਲ ਕਰਨੀ ਹੈ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਗੱਲ ਕਰਨੀ ਹੈ, ਅਸੀਂ ਆਪਣੇ ਤਰੀਕੇ ਨਾਲ ਗੱਲ ਕਰਨੀ ਹੈ। ਬਾਕੀ ਲੋਕਾਂ ਦੀ ਮਰਜ਼ੀ ਹੈ ਕਿ ਲੋਕ ਕਿਸ ਦੇ ਹੱਥ ਫਤਵਾ ਦਿੰਦੇ ਆ। ਫਿਰ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਜੇਕਰ ਅ, ਜਿੱਥੇ ਉਹਨਾਂ ਦੀ ਲੋੜ ਹੋਊਗੀ ਉਹ ਆਉਣਗੇ, ਜਿੱਥੇ ਮੇਰੀ ਲੋੜ ਹੋਏਗੀ ਮੈਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗਾ। ਇਹੋ ਜਿਹਾ ਕੋਈ ਨਹੀਂ ਹੈ, ਹਾਰ ਜਿੱਤ ਹੁੰਦੀ ਆਈ ਆ।
ਚਾਹੇ ਸੁੰਦਰ ਨਗਰ ਦੀ ਗੱਲ ਹੋਵੇ, ਚਾਹੇ ਆਦਰਸ਼ ਨਗਰ ਦੀ ਗੱਲ ਹੋਵੇ, ਚਾਹੇ ਉਹ ਇੰਦਰਾਪੁਰੀ ਦੀ ਗੱਲ ਹੋਵੇ, ਹਰ ਲੋਕ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਰਹੇ ਨੇ ਜ- ਡਾਕਟਰ ਜਸਵੰਤ। ਔਰ ਹੁਣ ਲੋਕਾਂ ਵੱਲੋਂ ਵੀ ਜਿਹੜਾ ਤੁਹਾਨੂੰ ਕਾਫੀ ਕਿਹਾ ਗਿਆ ਵਾ ਕਿ ਤੁਸੀਂ ਅੱਗੇ ਆਓ, ਹੁੰਗਾਰਾ ਤੁਹਾਨੂੰ ਦਿੱਤਾ ਜਾ ਰਿਹਾ, ਪੁਸ਼ਅਪ ਕੀਤਾ ਜਾ ਰਿਹਾ ਕਿ ਤੁਸੀਂ ਅੱਗੇ ਆ ਕੇ ਖਲੋਵੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕਿੰਨਾ ਕੁ ਯਕੀਨ ਹੈ ਜੋ ਲੋਕ ਜਿਹੜੇ ਨੇ ਨਾਲ ਚੱਲ ਰਹੇ ਨੇ ਇਸ ਵਾਰ?
ਵੇਖੋ, ਹ- ਲੋਕਾਂ ਦੇ ਅੰਦਰ ਰੱਬ ਵਸਦਾ ਔਰ ਰੱਬ ਨਾਲੋਂ ਜ਼ਿਆਦਾ ਮਾਣ ਹੈ ਮੈਨੂੰ ਆਪਣੀ ਵਾਰਡ ਤੇ, ਆਪਣੇ ਇਲਾਕੇ ਤੇ ਔਰ ਮੇਰੇ ਜਿਹੜੇ ਨਾਲ ਮੇਰੇ ਪੜ੍ਹਦੇ ਰਹੇ ਉਹਨਾਂ ਤੇ, ਜਿਨ੍ਹਾਂ ਨੂੰ ਮੈਂ ਪੜ੍ਹਾਇਆ ਉਹਨਾਂ ਤੇ, ਹਰ ਕਿਸੇ ਤੇ ਮਾਣ ਆ ਕਿ ਉਹ ਆਪਣੇ ਨਿਮਾਣੇ ਜਿਹੇ ਵੀਰ ਦਾ ਸਾਥ ਦੇਣਗੇ ਔਰ ਮੇਰੇ ਹੱਕ 'ਚ ਜਿਹੜਾ ਵੋਟ ਹੋਏਗਾ।
ਲਾਸਟ ਮੇਰਾ ਸਵਾਲ ਹੈ ਜਸਵੰਤ ਜੀ, ਜਿਹੜਾ ਆਪਣੇ ਇਲਾਕੇ 'ਚ, ਆਪਣੀ ਵਾਰਡ ਦੇ ਵਿੱਚ ਆਪਣੇ ਵੋਟਰ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਇੱਕ ਹੀ ਅਪੀਲ ਹੈ ਜੀ ਕਿ ਵੋਟ ਜਿਹੜਾ ਆ ਉਹ ਸੰਵਿਧਾਨਿਕ ਅਧਿਕਾਰ ਆ। ਇਹਦਾ ਇਸਤੇਮਾਲ ਕਰਨ ਤੋਂ ਪਹਿਲਾਂ ਇਹ ਜ਼ਰੂਰ ਇੱਕ ਵਾਰੀ ਸੋਚ ਲਿਓ ਕਿ ਕਿਹੜਾ ਬੰਦਾ ਆ ਜਿਹਦਾ ਗੁੱਟ ਤੁਸੀਂ ਜਦੋਂ ਮਰਜ਼ੀ ਫੜ ਸਕਦੇ ਜੇ। ਇਸ ਗੱਲ ਨੂੰ ਧਿਆਨ 'ਚ ਰੱਖਿਓ ਕਿ ਕਾਉਂਸਲਰ ਤੁਹਾਡਾ ਦੁੱਖ ਸੁੱਖ ਦਾ ਸਾਥੀ ਹੈ। ਉਹ ਮਰੇ ਜੰਮੇ, ਵਿਆਹ ਸ਼ਾਦੀ ਔਰ ਕੋਈ ਵੀ ਭੀੜ ਪੈਣ ਤੇ ਸਭ ਤੋਂ ਪਹਿਲਾਂ ਤੁਹਾਨੂੰ ਕਾਉਂਸਲਰ ਦੀ ਯਾਦ ਆਏਗੀ ਔਰ ਕਾਉਂਸਲਰ ਉਹ ਚੁਣਿਓ ਜਿਹਦਾ ਗੁੱਟ ਤੁਸੀਂ ਠੋਕ ਵਜਾ ਕੇ ਫੜ ਸਕੋ, ਜਿਹਨੂੰ ਤੁਸੀਂ ਠੋਕ ਕੇ ਕਹਿ ਸਕੋ ਕਿ ਤੈਨੂੰ ਯਾਰ ਜਿਤਾਇਆ ਹੈ, ਵੀਰ ਤੈਨੂੰ ਜਿਤਾਇਆ ਆ, ਬੇਟਾ ਤੈਨੂੰ ਜਿਤਾਇਆ ਆ, ਔਰ ਤੁਹਾਨੂੰ ਕੋਈ ਹਿਚਕਚਾਹਟ ਨਾ ਹੋਵੇ, ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ ਉਹਦਾ ਗੁੱਟ ਫੜਨ 'ਚ ਜਾਂ ਉਹਦੇ ਨਾਲ ਗੱਲ ਕਰਨ 'ਚ। ਉਹ ਕਾਉਂਸਲਰ ਸਾਹਿਬ ਨਾ ਹੋਵੇ, ਉਹ ਤੁਹਾਡਾ ਭਾਜੀ ਨਾ ਹੋਵੇ, ਤੁਸੀਂ ਆ ਕੇ ਉਹਨੂੰ ਠੋਕ ਕੇ ਕਹੋ ਕਿ ਅਸੀਂ ਤੈਨੂੰ ਜਿਤਾਇਆ ਹੈ ਤੇ ਚੱਲ ਸਾਡੇ ਨਾਲ। ਔਰ ਇਹੋ ਜਿਹਾ ਕਾਉਂਸਲਰ ਚੁਣਿਓ ਜਿਹੜਾ ਤੁਹਾਡੇ ਨਾਲ ਹਮੇਸ਼ਾ ਪਹਿਰਾ ਦਿੰਦਾ ਰਹੇ, ਤੁਹਾਡੇ ਹਿੱਤਾਂ ਦੀ ਰਾਖੀ ਕਰੇ ਔਰ ਤੁਹਾਡੇ ਹਮੇਸ਼ਾ ਹੀ ਚੰਗੇ ਮਾੜੇ ਦੇ ਵਿੱਚ ਕੰਮ ਆਵੇ।
ਜੀ ਬਿਲਕੁਲ, ਤੁਹਾਡੇ ਨਾਲ ਅਸੀਂ ਮਿਲਵਾਇਆ ਮਾਸਟਰ ਜਸਵੰਤ ਸਿੰਘ ਹੋਣਾਂ ਨੂੰ। ਉਹਨਾਂ ਦਾ ਕਹਿਣਾ ਹੈ ਕਿ ਲੋਕ ਹਿੱਤ ਦੇ ਕਾਰਜ ਮੈਂ ਪਹਿਲੇ ਵੀ ਕਰਦਾ ਰਿਹਾ ਔਰ ਅਗਾਂਹ ਵੀ ਕਰਦਾ ਰਵਾਂਗਾ। ਲੋਕ ਚਾਹੇ ਫਤਵਾ ਮੈਨੂੰ ਮੇਰੇ ਹੱਕ 'ਚ ਦਿੰਦੇ ਆ, ਚਾਹੇ ਨਹੀਂ ਦਿੰਦੇ, ਬਟ ਲੋਕਾਂ ਨੂੰ ਉਹ ਅਪੀਲ ਕਰ ਰਹੇ ਨੇ ਕਿ ਆਪਣਾ ਪਾਰਸ਼ਦ ਜਾਂ ਆਪਣਾ ਕੌਂਸਲਰ ਉਸ ਨੂੰ ਚੁਣਨਾ ਜੋ ਤੁਹਾਡੇ ਨਾਲ, ਤੁਹਾਡੇ ਮੋਢੇ ਨਾਲ ਮੋਢਾ ਮਿਲਾ ਕੇ ਜੋ ਤੁਹਾਡਾ ਚੱਲ ਸਕੇ, ਤੁਹਾਡੇ ਸੁੱਖ ਦੁੱਖ ਦੇ ਵਿੱਚ ਤੁਹਾਡਾ ਭਾਈਵਾਲ ਹੋ ਸਕੇ। ਤੇ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਇੱਕ ਨਏ ਚਿਹਰੇ ਔਰ ਇੱਕ ਨਏ ਉਮੀਦਵਾਰ ਦੇ ਨਾਲ। ਤੁਸੀਂ ਦੇਖਦੇ ਰਹੋ Punjab Bharat Times.